ਦੋਸਤੋ, Punjab ਦੇ ਅਜਿਹੇ ਪਿੰਡ ਦਾ ਪਿਛੋਕੜ ਦੱਸਣ ਜਾ ਰਹੇ ਹਾਂ, ਪਿਛੋਕੜ ਦੀ ਪੂਰੀ ਕਹਾਣੀ ਦੱਸਣ ਜਾ ਰਹੇ ਹਾਂ, ਜਿਹੜਾ ਕਿ ਪਿੰਡ ਅੰਡਾਕਾਰ ਹੈ, ਯਾਨੀ ਕਿ ਗੋਲਾਈ 'ਚ ਇਸ ਦਾ ਨਕਸ਼ਾ ਮਹਾਰਾਜਾ ਪਟਿਆਲਾ ਦੇ ਵੱਲੋਂ ਲਿਆਂਦਾ ਗਿਆ ਸੀ ਤੇ ਫਿਰ ਇਸ ਦੀ ਉਸਾਰੀ ਕੀਤੀ ਗਈ।
ਦੀ ਵੰਡ ਤੋਂ ਪਹਿਲਾਂ ਦੀ ਗੱਲ ਹੈ।
ਅੱਛਾ ਜੀ।
ਮਹਾਰਾਜਾ ਪਟਿਆਲਾ ਨੇ, ਇਹ ਪਹਿਲਾਂ ਪਿੰਡ ਹੋਰ ਥਾਂ ਤੇ ਹੁੰਦਾ ਸੀ ਇੱਥੇ।
ਅੱਛਾ ਜੀ।
ਉਹਨੂੰ ਅੱਜ ਕੱਲ੍ਹ ਵੀ ਪੁਰਾਣਾ ਪਿੰਡ ਕਹਿੰਦੇ ਨੇ।
ਜੀ।
ਉਹਦੇ ਦਾ ਨਾਂ ਰਾਂਚਣਾ ਸੀ।
ਅੱਛਾ ਜੀ।
ਤੇ ਮਹਾਰਾਜਾ ਪਟਿਆਲਾ ਨੂੰ ਸਾਡੀ ਪਿੰਡ ਦੀ ਪੰਚਾਇਤ ਨੇ ਬੇਨਤੀ ਕੀਤੀ ਵੀ ਅਸੀਂ ਪਿੰਡ ਉੱਚੇ ਥਾਵੇਂ ਬੰਨ੍ਹਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਉਹ ਕਹਿੰਦੇ ਵੀ ਤੁਸੀਂ ਚੋਣ ਕਰ ਲਓ, ਮੈਂ ਗ੍ਰਾਂਟ ਦੇ ਦੂੰਗਾ।
ਅੱਛਾ ਜੀ।
ਜਿੱਥੇ ਹੁਣ ਆਪਾਂ ਬੈਠੇ ਹਾਂ, ਜੀ। ਇਹ ਉੱਚਾ ਥਾਂ ਤੀ, ਇੱਥੋਂ ਦੀ ਚੋਣ ਕੀਤੀ।
ਠੀਕ ਹੈ ਜੀ।
ਨਾਲੇ ਤਾਂ ਮਹਾਰਾਜਾ ਪਟਿਆਲਾ ਨੇ ਗ੍ਰਾਂਟ ਦਿੱਤੀ ਪਿੰਡ ਬਣਾਉਣ ਵਾਸਤੇ, ਨਾਲੇ ਲਾਇਲਪੁਰ ਸ਼ਹਿਰ ਦਾ ਨਕਸ਼ਾ ਮੰਗਾ ਕੇ ਦਿੱਤਾ।
ਜੀ। ਅੱਛਾ, ਇੱਕ ਸ਼ਹਿਰ ਦਾ ਪੂਰਾ ਨਕਸ਼ਾ?
ਪੂਰਾ ਨਕਸ਼ਾ।
ਠੀਕ ਹੈ ਜੀ।
ਬਾਕਾਇਦਾ ਆਪਦਾ ਨਕਸ਼ਾ ਨਵੀਸ ਭੇਜ ਕੇ ਪਟਿਆਲੇ ਤੋਂ, ਹਾਂਜੀ, ਲਾਇਲਪੁਰ ਸ਼ਹਿਰ ਦਾ ਨਕਸ਼ਾ ਬਣਾ ਕੇ ਲਿਆਂਦਾ।
ਜੀ।
ਉਸ ਨਕਸ਼ੇ ਦੇ ਉੱਤੇ ਪਿੰਡ ਬਣਿਆ ਹੋਇਆ, ਆਂਡਾਕਾਰ ਹੈ।
ਹਾਂ।
ਤੇ ਇਸ ਪਿੰਡ ਦੀ ਇੱਕ ਸਿਫਤ ਹੈ, ਤੁਹਾਨੂੰ ਪਿੰਡਾਂ ਦੇ ਵਿੱਚ ਵਿੰਗੀਆਂ ਟੇਢੀਆਂ ਮੋੜਾਂ ਘੋੜਾਂ ਵਾਲੀਆਂ ਗਲੀਆਂ ਮਿਲਣਗੀਆਂ। ਇਸ ਪਿੰਡ ਦੇ ਵਿੱਚ ਕੋਈ ਮੋੜ ਨਹੀਂ ਮਿਲੂਗਾ ਤੁਹਾਨੂੰ ਗਲੀ 'ਚ।
ਹਾਂ।
ਹਰ ਗਲੀ 30 ਫੁੱਟ ਚੌੜੀ।
ਹਾਂ, ਖੁੱਲ੍ਹੀ ਗਲੀ।
ਹਰ ਗਲੀ 30 ਫੁੱਟ ਚੌੜੀ।
ਠੀਕ ਹੈ ਜੀ।
ਤੇ ਪਿੰਡ ਦੇ ਵਿਚਾਲੇ ਚੌਂਕ, ਵਿਚਾਲ ਦੀ ਸੜਕ ਕ੍ਰਾਸ ਕਰਦੀ ਹੈ, ਅੱਧਾ ਪਿੰਡ ਉੱਧਰ, ਅੱਧਾ ਪਿੰਡ ਉੱਧਰ।
ਠੀਕ ਹੈ ਜੀ।
ਤੇ ਫਿਰ ਜਦੋਂ ਮਹਾਰਾਜਾ ਪਟਿਆਲਾ ਦਾ ਬੇਟਾ ਯਾਦਵਿੰਦਰ ਸਿੰਘ, ਜਿਹੜਾ ਕਿ ਹੁਣ ਵਾਲੇ ਮਹਾਰਾਜਾ ਅਮਰਿੰਦਰ ਸਿੰਘ ਦਾ ਫਾਦਰ ਸੀ, ਇਹ ਨੀਂਹ ਪੱਥਰ ਰੱਖਣ ਆਇਆ।
ਜੀ। ਜੀ, ਜੀ। ਠੀਕ ਹੈ ਜੀ।
ਉਹਨਾਂ ਦੇ ਜ਼ਮਾਨੇ 'ਚ ਨੀਂਹ ਪੱਥਰ ਨੂੰ ਮੋੜੀ ਗੱਡਣੀ ਕਹਿੰਦੇ ਹੁੰਦੇ ਸੀ।
ਹਾਂ ਜੀ।
ਮੋੜੀ ਗੱਡਣ ਆਇਆ ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਹੁਣ ਤੁਸੀਂ ਪਿੰਡ ਤਾਂ ਨਵਾਂ ਬੰਨ੍ਹ ਲਿਆ, ਪਿੰਡ ਦਾ ਨਾਂ ਵੀ ਨਵਾਂ ਰੱਖੋ।
ਜੀ। ਅੱਛਾ ਜੀ।
ਉਹ ਕਹਿੰਦੇ ਜੀ ਤੁਸੀਂ ਦੱਸੋ ਕੀ ਰੱਖੀਏ?
ਜੀ।
ਉਹ ਕਹਿੰਦੇ ਵੀ ਮੇਰੇ ਫਾਦਰ ਸਾਹਿਬ ਤਾਂ ਅਜੇ ਜਿਉਂਦੇ ਨੇ, ਜਿਉਂਦੇ ਬੰਦੇ ਦੀ ਯਾਦਗਾਰ ਤਾਂ ਰੱਖਣੀ ਨਹੀਂ ਚਾਹੀਦੀ।
ਹਾਂ ਜੀ।
ਮੇਰੇ ਦਾਦਾ ਜੀ ਦੇ ਨਾਂ ਤੇ ਰੱਖੋ। ਉਹਨਾਂ ਦੇ ਦਾਦਾ ਜੀ ਦਾ ਨਾਂ ਸੀ ਰਜਿੰਦਰ ਸਿੰਘ।
ਠੀਕ ਹੈ ਜੀ।
ਤੇ ਉਹਨਾਂ ਨੇ ਆਪਦੇ ਦਾਦਾ ਜੀ ਦੇ ਨਾਂ ਤੇ ਇਸ ਦਾ ਪਿੰਡ ਦਾ ਨਾਂ ਰਜਿੰਦਰਾਪੁਰੀ ਰੱਖਿਆ।
ਅੱਛਾ ਜੀ, ਠੀਕ ਆ।
ਤੇ ਅੱਜ ਕੱਲ੍ਹ ਇਹਦੇ ਦੋਏ ਨਾਂ ਚੱਲ ਰਹੇ ਨੇ।
ਜੀ।
ਸਰਕਾਰੀ ਰਿਕਾਰਡ ਦੇ ਕਾਗਜ਼ਾਂ 'ਚ ਰਜਿੰਦਰਾਪੁਰੀ ਹੈ।
ਅੱਛਾ ਜੀ।
ਜੇ ਤੁਸੀਂ ਆਂਢ ਗੁਆਂਢ ਪਿੰਡਾਂ ਜਾ ਕੇ ਪੁੱਛਣਾ ਹੋਵੇ ਕਿੱਥੇ ਜਾਣਾ, ਰਾਂਚਣਾ। ਆਹ ਖੱਬੇ ਪਾਸੇ ਮੰਦਰ ਆ ਗਿਆ ਜੀ, ਕਿਉਂਕਿ ਇਹ ਪਿੰਡ ਪੰਡਤਾਂ ਦਾ ਹੈ।
ਅੱਛਾ।
ਸਾਰਾ ਪਿੰਡ ਪੰਡਤਾਂ ਦਾ ਹੈ, ਇਸ ਕਰਕੇ ਪਹਿਲਾਂ ਮੰਦਰ ਬਣਿਆ ਹੋਇਆ ਇੱਥੇ।
ਠੀਕ ਹੈ ਜੀ।
ਅੱਗੇ ਗੁਰਦੁਆਰਾ ਸਾਹਿਬ ਹੈ, ਸੱਜੇ ਪਾਸੇ ਪਾਣੀ ਵਾਲੀ ਟੈਂਕੀ ਹੈ।
ਜੀ।
ਤੇ ਆਹ ਸੁਵਿਧਾ ਕੇਂਦਰ ਬਣਿਆ ਹੋਇਆ।
ਜੀ।
ਸੁਵਿਧਾ ਕੇਂਦਰ ਦੇ ਬੈਕ ਸਾਈਡ ਤੇ ਮੈਰਿਜ ਪੈਲਸ ਬਣਿਆ ਹੋਇਆ ਪੰਚਾਇਤ ਵੱਲੋਂ।
ਅੱਛਾ ਜੀ।
ਆਹ ਸਾਹਮਣੇ ਮੈਰਿਜ ਪੈਲਸ ਬਣਿਆ ਹੋਇਆ ਜੀ।
ਠੀਕ ਹੈ ਜੀ।
ਜਿਹਨੂੰ ਕਮਿਊਨਿਟੀ ਸੈਂਟਰ ਕਹਿੰਦੇ ਨੇ ਪੰਚਾਇਤ ਵੱਲੋਂ।
ਵਾਹ ਜੀ ਵਾਹ, ਬਹੁਤ ਅੱਛੇ ਜੀ। ਅੱਛਾ, ਇਹ ਗੋਲਾਈ ਦੇ ਵਿੱਚ ਹੈ, ਗੋਲ ਹੈ ਪਿੰਡ ਤੁਹਾਡਾ?
ਹਾਂ ਜੀ, ਆਂਡਾਕਾਰ ਸ਼ਕਲ ਹੈ।
ਆਂਡਾਕਾਰ। ਇੱਥੇ ਆ ਕੇ ਆਂਡੇ ਦਾ ਨੀਚੇ
ਪਿੰਡ ਦੇ ਵਿੱਚ ਮਸਜਿਦ ਵੀ ਹੈ, ਭਗਤ ਰਵਿਦਾਸ ਜੀ ਦਾ ਮੰਦਿਰ ਵੀ ਹੈ, ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ।
ਜੀ ਸਰ, ਠੀਕ।
ਜਦੋਂ ਸੰਨ 47 ਦੀ ਵੰਡ ਤੋਂ ਬਾਅਦ ਜਿਹੜੇ ਮੁਸਲਮਾਨ ਪਰਿਵਾਰ ਸੀਗੇ, ਉਹ ਪਾਕਿਸਤਾਨ ਚਲੇ ਗਏ, ਉਹਨਾਂ ਦੀ ਜ਼ਮੀਨ ਪਾਕਿਸਤਾਨ ਚੋਂ ਆਏ ਵੇ ਜ਼ਿਮੀਂਦਾਰਾਂ ਨੂੰ ਅਲਾਟ ਹੋ ਗਈ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਆ ਕੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ। ਮੈਂ ਮੂਲਚੰਦ ਸ਼ਰਮਾ, ਪਿੰਡ ਰਜਿੰਦਰਾਪੁਰੀ ਰਾਂਚਣਾ, ਆਪਣੇ ਪਿੰਡ ਬਾਰੇ ਸੰਖੇਪ ਜਾਣਕਾਰੀ ਸਾਂਝੀ ਕਰ ਰਿਹਾ। ਸਾਡਾ ਇਹ ਪਿੰਡ ਬਾਬਰ ਵੇਲੇ ਤੋਂ ਬੰਨ੍ਹਿਆ ਹੋਇਆ ਜੀ। ਸਾਡੇ ਪੁਰਖੇ ਦਿੱਲੀ ਦੇ ਨੇੜੇ ਲੋਹਾ ਖੇੜਾ ਪਿੰਡ ਦੇ ਵਾਸੀ ਸੀ। ਉਹ ਘੋੜਿਆਂ ਦਾ ਵਪਾਰ ਕਰਦੇ ਸੀ। ਦਿੱਲੀ ਤੋਂ ਘੋੜੇ ਖਰੀਦ ਕੇ ਲਾਹੌਰ ਵੇਚਣ ਜਾਂਦੇ ਸੀ ਅਤੇ ਲਾਹੌਰ ਤੋਂ ਘੋੜੇ ਖਰੀਦ ਕੇ ਦਿੱਲੀ ਲਿਆ ਕੇ ਵੇਚਦੇ ਸੀ। ਉਹਨਾਂ ਨੂੰ ਇੱਕ ਵਾਰੀ ਰਸਤੇ ਦੇ ਵਿੱਚ ਬਾਬਰ ਮਿਲਿਆ ਤਾਂ ਉਸ ਨੂੰ ਉਹਨਾਂ ਦੇ ਘੋੜੇ ਪਸੰਦ ਆ ਗਏ। ਉਹਨਾਂ ਨੇ ਉਸ ਤੋਂ ਘੋੜਿਆਂ ਦੀ ਮੰਗ ਕੀਤੀ। ਉਹਨਾਂ ਨੇ ਇੱਕ ਸ਼ਰਤ ਤੇ ਦਿੱਤੇ ਕਿ ਅਸੀਂ ਇਹਨਾਂ ਘੋੜਿਆਂ ਦਾ ਮੂੰਹੋਂ ਮੰਗਿਆ ਮੁੱਲ ਲਵਾਂਗੇ। ਉਹ ਕਹਿੰਦੇ ਵੀ ਮੂੰਹੋਂ ਮੰਗਿਆ ਮੁੱਲ ਤਾਂ ਦੇ ਦਾਂਗੇ, ਪਰੰਤੂ ਉਦੋਂ ਦੇਵਾਂਗੇ ਜਦੋਂ ਮੈਂ ਦਿੱਲੀ ਦਾ ਬਾਦਸ਼ਾਹ ਬਣ ਗਿਆ। ਮੈਂ ਲੜਾਈ ਕਰਨ ਚੱਲਿਆ, ਮੈਂ ਹਾਰ ਵੀ ਸਕਦਾ, ਮੈਂ ਜਿੱਤ ਵੀ ਸਕਦਾ। ਜੀ। ਉਹਨਾਂ ਨੇ ਮਨਜ਼ੂਰ ਕਰ ਲਿਆ। ਜਦੋਂ ਉਹ ਦਿੱਲੀ ਦਾ ਬਾਦਸ਼ਾਹ ਬਣਿਆ ਤਾਂ ਉਹ ਜਾ ਕੇ ਪੇਸ਼ ਹੋਏ। ਉਹਨਾਂ ਨੇ ਕਿਹਾ, ਮੰਗੋ, ਕੀ ਮੰਗਦੇ ਹੋ? ਉਹ ਕਹਿੰਦੇ, ਜਦੋਂ ਅਸੀਂ ਲਾਹੌਰ ਨੂੰ ਜਾਂਦੇ ਹਾਂ, ਸਾਨੂੰ ਰਸਤੇ ਦੇ ਵਿੱਚ ਇੱਕ ਜਗ੍ਹਾ ਪਸੰਦ ਹੈ, ਅਸੀਂ ਉੱਥੇ ਆਪਣਾ ਪਿੰਡ ਵਸਾਉਣਾ ਚਾਹੁੰਦੇ ਹਾਂ। ਉਹ ਕਹਿੰਦੇ ਵੀ ਤੁਸੀਂ ਜਿੰਨਾ ਥਾਂ ਤੁਹਾਨੂੰ ਚਾਹੀਦਾ, ਓਨੇ ਥਾਂ 'ਚ ਘੋੜਾ ਫੇਰ ਲਓ। ਜੀ। ਜਿੰਨੀ ਜ਼ਮੀਨ 'ਚ ਤੁਸੀਂ ਘੋੜਾ ਫੇਰ ਲਓਗੇ, ਤੁਹਾਡੇ ਨੂੰ ਪਟਾ ਚਾੜ੍ਹ ਦਾਂਗੇ। ਜੀ। ਤਾਂ ਉਹਨਾਂ ਨੇ ਇਹ ਪਿੰਡ ਪਸੰਦ ਸੀਗਾ, ਇੱਥੇ ਥਾਂ ਇਹ ਪਸੰਦ ਸੀ, ਇੱਥੇ ਲਿਆ ਕੇ ਪਿੰਡ ਬੰਨ੍ਹਿਆ। ਇੱਥੇ ਘੋੜਾ ਫੇਰ ਕੇ 6000 ਏਕੜ ਜ਼ਮੀਨ ਸਾਡੇ ਪਿੰਡ ਦੇ ਨਾਮ ਬਾਬਰ ਵੇਲੇ ਦੀ ਹੋਈ ਹੋਈ ਹੈ। ਉਦੋਂ ਬਾਅਦ ਰਾਜ ਬਦਲਦੇ ਗਏ, ਅਖੀਰ 'ਚ ਸਾਡਾ ਪਿੰਡ ਪਟਿਆਲਾ ਰਿਆਸਤ ਦੇ ਵਿੱਚ ਆ ਗਿਆ। ਪਟਿਆਲਾ ਰਿਆਸਤ ਦੇ ਵਿੱਚ ਮਹਾਰਾਜਾ ਪਟਿਆਲਾ ਉਦੋਂ ਭੁਪਿੰਦਰ ਸਿੰਘ ਹੁੰਦੇ ਸੀ, ਤਾਂ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਸਾਡਾ ਪਿੰਡ ਨੀਵੇਂ ਥਾਵੇਂ ਬੰਨ੍ਹਿਆ ਹੋਇਆ, ਅਸੀਂ ਉੱਚੇ ਥਾਵੇਂ ਬਣਾਉਣਾ ਚਾਹੁੰਦੇ ਹਾਂ। ਉਹਨੇ ਕਿਹਾ, ਉੱਚੇ ਥਾਂ ਦੀ ਚੋਣ ਕਰ ਲਓ, ਮੈਂ ਨਾਲੇ ਗ੍ਰਾਂਟ ਦੇਵਾਂਗਾ, ਨਾਲੇ ਤੁਹਾਨੂੰ ਇੱਕ ਨਕਸ਼ਾ ਮੰਗਾ ਕੇ ਦੇਵਾਂਗਾ, ਉਹਦੇ ਤੇ ਪਿੰਡ ਬੰਨ੍ਹਿਓ। ਮਹਾਰਾਜਾ ਭੁਪਿੰਦਰ ਨੇ ਲਾਇਲਪੁਰ ਸ਼ਹਿਰ ਦਾ ਨਕਸ਼ਾ ਮੰਗਾ ਕੇ ਦਿੱਤਾ, ਕਿਉਂਕਿ ਉਦੋਂ ਅਜੇ ਪਾਕਿਸਤਾਨ ਨਹੀਂ ਸੀ ਬਣਿਆ। ਜੀ। ਇਹ ਦੇਸੀ ਸੰਮਤ 1990 ਦੀ ਗੱਲ ਹੈ, ਜਿਹੜਾ ਕਿ ਅੱਜ ਕੱਲ੍ਹ 2081 ਚੱਲ ਰਿਹਾ। ਜੀ। ਲਾਇਲਪੁਰ ਸ਼ਹਿਰ ਦੇ ਨਕਸ਼ੇ ਤੇ ਉਦੋਂ ਹੁਣ ਵਾਲੀ ਥਾਂ ਤੇ ਪਿੰਡ ਬਣਾਇਆ। ਇਹਦਾ ਨਾਮ ਬਦਲ ਕੇ ਰਾਂਚਣਾ ਤੋਂ ਰਜਿੰਦਰਾਪੁਰੀ ਰੱਖਿਆ। ਜੀ। ਕਿਉਂਕਿ ਮਹਾਰਾਜਾ ਭੁਪਿੰਦਰ ਦਾ ਬੇਟਾ ਯਾਦਵਿੰਦਰ ਸਿੰਘ ਇਹਦਾ ਨੀਂਹ ਪੱਥਰ ਰੱਖਣ ਆਇਆ ਸੀ। ਉਦੋਂ ਇਹਨੂੰ ਮੋਹੜੀ ਗੱਡਣਾ ਕਹਿੰਦੇ ਹੁੰਦੇ ਸੀ। ਜੀ। ਉਹਨਾਂ ਨੇ ਮੋਹੜੀ ਗੱਡਣ ਤੋਂ ਬਾਅਦ ਕਿਹਾ ਕਿ ਹੁਣ ਤੁਸੀਂ ਪਿੰਡ ਨਵਾਂ ਬਣਾ ਲਿਆ, ਇਹਦਾ ਨਾਂ ਵੀ ਨਵਾਂ ਰੱਖ ਲਓ। ਜੀ। ਤਾਂ ਉਹਨਾਂ ਨੇ ਆਪਣੇ ਦਾਦਾ ਜੀ ਸਰਦਾਰ ਰਜਿੰਦਰ ਸਿੰਘ ਦੇ ਨਾਂ ਤੇ ਇਸ ਦਾ ਪਿੰਡ ਦਾ ਨਾਂ ਰਜਿੰਦਰਾਪੁਰੀ ਰੱਖਿਆ। ਉਸ ਵੇਲੇ ਤੋਂ ਲੈ ਕੇ ਹੁਣ ਇਹ ਸਰਕਾਰੀ ਰਿਕਾਰਡ ਦੇ ਵਿੱਚ ਰਜਿੰਦਰਾਪੁਰੀ, ਪਰੰਤੂ ਆਮ ਬੋਲਚਾਲ ਦੇ ਵਿੱਚ ਆਂਢ ਗੁਆਂਢ ਪਿੰਡਾਂ ਦੇ ਵਿੱਚ ਇਹ ਰਾਂਚਣਾ ਦੇ ਨਾਂ ਨਾਲ ਮਸ਼ਹੂਰ ਹੈ।
ਠੀਕ। ਸਾਡੇ ਪਿੰਡ ਦੇ ਵਿੱਚ ਬਹੁ ਗਿਣਤੀ ਪੰਡਤ ਬ੍ਰਾਹਮਣ ਜਾਤੀ ਦੀ ਹੈ, ਪਰੰਤੂ ਬਾਕੀ ਸਾਰੀਆਂ ਜਾਤੀਆਂ ਦੇ ਭਾਈਚਾਰਿਆਂ ਦੇ ਲੋਕ ਵੀ ਵਸਦੇ ਨੇ, ਬੜੇ ਪ੍ਰੇਮ ਭਾਵ ਦੇ ਨਾਲ ਵਸਦੇ ਨੇ। ਜੀ। ਸਾਡੇ ਪਿੰਡ ਦੇ ਵਿੱਚ ਜਿੱਥੇ ਮੁੱਢ 'ਚ ਮੰਦਿਰ ਬਣਿਆ ਸੀ, ਅੱਜ ਕੱਲ੍ਹ ਗੁਰਦੁਆਰਾ, ਮਸਜਿਦ, ਭਗਤ ਰਵਿਦਾਸ ਜੀ ਦਾ ਮੰਦਿਰ, ਨਿਆਸਾਂ ਵਲੀ ਜੀ ਦਾ ਮੰਦਿਰ, ਸਤੀਆਂ ਦਾ ਮੰਦਿਰ, ਵੱਖੋ ਵੱਖ ਸਥਾਨ ਬਣੇ ਹੋਏ ਨੇ। ਪਿੰਡ ਦੇ ਵਿੱਚ ਮੈਰਿਜ ਪੈਲਸ, ਕਮਿਊਨਿਟੀ ਸੈਂਟਰ ਬਣਿਆ ਹੋਇਆ। ਪਿੰਡ ਦੀ ਪੰਚਾਇਤ ਬਹੁਤ ਵਧੀਆ ਕੰਮ ਕਰਦੀ ਹੈ। ਪਿੰਡ ਦੇ ਕੋਲੇ ਲਗਭਗ 200-250 ਵਿੱਘੇ ਜ਼ਮੀਨ ਸ਼ਾਮਲਾਟ ਦੀ ਹੈ, ਜਿਹਦਾ ਹਰ ਸਾਲ 12-13 ਲੱਖ ਰੁਪਈਆ ਠੇਕਾ ਆਉਂਦਾ ਜੀ, ਜਿਹਦੇ ਨਾਲ ਪਿੰਡ ਦੀ ਤਰੱਕੀ ਹੁੰਦੀ ਹੈ। ਪਿੰਡ ਦੇ ਲੋਕ ਬਹੁਤ ਪੜ੍ਹੇ ਲਿਖੇ ਨੇ, ਨੌਕਰੀ ਪੇਸ਼ਾ ਨੇ ਤੇ ਜਾਂ ਫਿਰ ਆਪਣੇ ਵਪਾਰ ਕਰਦੇ ਨੇ, ਪਰੰਤੂ ਬਹੁਤੇ ਲੋਕ ਅੱਜ ਕੱਲ੍ਹ ਸੰਗਰੂਰ, ਧੂਰੀ, ਮਲੇਰਕੋਟਲਾ, ਪਟਿਆਲਾ, ਲੁਧਿਆਣਾ ਵਗੈਰੇ ਸੈੱਟ ਹੋ ਚੁੱਕੇ ਨੇ। ਤੇ ਅਜੇ ਵੀ ਬਹੁਤ ਸਾਰੇ ਲੋਕ ਖੇਤੀਬਾੜੀ ਦਾ ਕਿੱਤੇ ਨਾਲ ਜੁੜੇ ਹੋਏ ਨੇ ਤੇ ਸਾਡਾ ਪਿੰਡ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ।